ਸਾਡੇ ਮਾਨਯੋਗ ਸੀਐਮ ਦੀ ਜਿਹੜੀ ਸਾਡ ਦੀ ਜੀਰੋ ਟੋਲਰੈਂਸ ਪਾਲਿਸੀ ਹੈ ਟੀਵਰਡਸ ਆਰਗੇਨਾਈਜ਼ ਕ੍ਰਾਈਮ ਉਹਦੇ ਤਹਿਤ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਹਮੇਸ਼ਾ ਹੀ ਬਹੁਤ ਸੈਂਸਿਟਿਵਲੀ ਅਸੀਂ ਢੀਲ ਕਰਦੇ ਆ ਕੋਈ ਵੀ ਇੰਪੋਰਟੈਂਟ ਕ੍ਰਾਈਮ ਸਾਡੇ ਏਰੀਆ ਚ ਹੁੰਦਾ 7 ਅਕਤੂਬਰ ਨੂੰ ਜਿਹੜੀ ਸਾਡਾ ਪੌਸ਼ ਏਰੀਆ ਰਣਜੀਤ ਐਵੇਨਿਊ ਦਾ ਉਹਦੇ ਚ ਇਤਲਾਹ ਆਈ ਸੀ ਕਿ ਇੱਕ ਘਰ ਦੇ ਵਿੱਚ ਪੰਜ ਜਾਂ 6 ਬੰਤੇ ਜਿਹੜੇ ਐਂਟਰ ਕਰਕੇ ਤੇ ਕੁਝ ਫਰੋਲਾਫਾਲੇ ਕੀਤੀ ਉਹਨਾਂ ਨੇ ਤਕੋਈ ਸਮਾਨ ਵੀ ਜਿਹੜਾ ਉੱਥੋਂ ਲੈ ਕੇ ਗਏ ਸੀਗੇ ਤੇ ਇਮੀਡੀਏਟਲੀ ਕੇਸ ਦਰਜ ਕੀਤਾ ਗਿਆ ਸੀਗਾ ਐਫ ਆਈ ਆਰ ਨੰਬਰ 140 ਔਰ ਉਹ ਜਿਹੜੀ ਇਹ ਡਕਾਇਟੀ ਦਾ ਕਾਰਵਾਈ ਸੀਗੀ ਉਹਨੂੰ ਉਹਦੇ ਚ ਅਸੀਂ ਬਹੁਤ ਮੁਸਤਦੀ ਨਾਲ ਸਾਡੀ ਟੀਮਸ ਨੇ ਇਨਵੈਸਟੀਗੇਸ਼ਨ ਕਰਦੇ ਹੋਏ ਮੇਨ ਅਕਿਊਜ਼ ਬਹੁਤ ਜਲਦੀ ਆਈਡੈਂਟੀਫਾਈ ਕਰ ਲਏ ਸੀ ਵਿਦਨ ਆਈ ਥਿੰਕ 24 ਆਵਰਸ ਸਾਨੂੰ ਪਤਾ ਲੱਗ ਗਿਆ ਸੀ ਕਿ ਕੌਣ ਕੌਣ ਬੰਦੇ ਇਨਵੋਲਡ ਨੇ ਉਸ ਤੋਂ ਬਾਅਦ ਉਹਨਾਂ ਦੀ ਭਾਲ ਦੇ ਵਿੱਚ ਛਾਪਮਾਰੀ ਕੀਤੀ ਜਾ ਰਹੀ ਸੀਗੀ ਔਰ ਇੰਟੈਲੀਜੈਂਸ ਡਵੈਲਪ ਕੀਤੀ ਜਾ ਰਹੀ ਸੀ ਵੇਅਰਬਾਊਟਸ ਦੇ ਉਹਦੇ ਵਿੱਚ ਸਾਨੂੰ ਸਕਸੈਸ ਮਿਲੀ ਗਿਆ ਕੇ 16-10 ਨੂੰ ਜਦੋਂ ਤਿੰਨ ਮੇਨ ਮੁਲਜ਼ਮ ਅਸੀਂ ਹੁਸ਼ਿਆਰਪੁਰ ਦੇ ਹਿਮਾਚਲ ਦੇ ਗਾਰਡ ਜੁਆਇਨਿੰਗ ਏਰੀਆ ਹੈਗਾ ਉੱਥੋਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਅਸੀਂ ਪੁੱਛਗਿੱਛ ਕੀਤੀ ਹੈ ਜਿਹੜੇ ਮੇਨ రికవరీ ਜਿਹਦੇ ਚ ਹੋਈਆਂ ਤਿੰਨ ਪਿਸਟਲ ਹੋਏ ਐ ਇੱਕ ਕੰਟਰੀ ਮੇਡ ਆ ਦੇਸੀ ਬੱਤੀਪੋਰ ਦਾ ਇੱਕ ਗਲੌਕ ਐ ਤੀਪੋਰ ਦਾ ਦੋ ਵਹੀਕਲਸ ਨੇ ਇੱਕ ਕ੍ਰੈਟਾ ਇੱਕ ਸਕੋਰਪਿਓਨ ਜਿਹੜੇ ਤਿੰਨ ਮੁਲਜ਼ਮ ਫੜੇ ਗਏ ਨੇ ਇਹਨਾਂ ਦੇ ਖਿਲਾਫ ਪਹਿਲਾਂ ਵੀ ਮੁਕਦਮੇ ਦਰਜ ਨੇ ਵਿਕਰਿੰਗਵੀਤ ਵਿੱਕੀ ਜਿਹੜਾ ਐ ਇਹ ਮਹੱਲਾ ਨਾਨਕਸਰ ਤਰਨਤਾਰਨ ਦਾ ਰੈਣਵਾਲਾ 26 ਸਾਲ ਦੀ ਇਹਦੀ ਉਮਰ ਐ ਲੇਬਰ ਦਾ ਕੰਮ ਕਰਦਾ ਤੇ ਨੌ ਮੁਕਦਮੇ ਇਹਦੇ ਖਿਲਾਫ ਪਹਿਲਾਂ ਹੀ ਦਰਜ ਜਿਨ੍ਹਾਂ ਦੇ ਦੇਖੀ ਐਂਡੀਪੀਐਸ ਐਕਟਾ ਅਟੈਂਪਟ ਟੂ ਮਰਡਰ ਹੈ ਔਰ ਐਕਸਟਰੈਕਸ਼ਨ ਦਾ ਹੈ ਔਰ ਆਰਮਜ਼ੈਕਟ ਦੇ ਮੁਕਦਮੇ ਦਰਜ ਹੈ ਵਿਕ੍ਰਿਮ ਜੀ ਜਿਹੜਾ ਵਿਲੀ ਵਿਕੀ ਹੈਗਾ ਮਨਦੀਪ ਇਲੀਅਸ ਬੁੱਧੂ ਇਹ ਤਾਰਾਗੜ ਪੀਐਸ ਜਡੇਆਲਾ ਗੁਰੂ ਅਮਰਸਰ ਰੂਰਲ ਦਾ ਰਹਿਣ ਵਾਲਾ ਇਹਦੇ ਖਿਲਾਫ 8 ਮੁਕਦਮੇ ਦਰਜ ਨੇ ਪਹਿਲਾਂ ਡਕੈਤੀ ਦਾ ਚੋਰੀ ਦਾ ਐਂਡੀਪੀਐਸ ਦਾ ਅਟੈਂਪਟ ਟੂ ਮਰਡਰ ਦਾ ਔਰ ਐਂਡੀਪੀਐਸ ਦੇ ਬਾਕੀ ਕੇਸ ਵੀ ਇਹਦੇ ਖਿਲਾਫ ਦਰਜ ਨੇ ਸੋ ਆਪਾਂ ਸਮਝ ਸਕਦੇ ਹਾਂ ਕਿ ਪੁਰਾਣੇ ਮੁਲਜ਼ਮ ਨੇ ਇੱਕ ਦੇ ਖਿਲਾਫ 8 ਮਕਦਮੇ ਦੂਜੇ ਦੇ ਖਿਲਾਫ 9 ਇਸ ਤੋਂ ਇਲਾਵਾ ਜਤਿੰਦਰ ਏਰੀਆ ਸਿੰਮੂ ਜਿਹੜਾ ਇਹ 28 ਸਾਲ ਦਾ ਇਹ ਪਲਾਸੌਰ ਸਿਟੀ ਤਰਨਤਾਰਨ ਦੇ ਏਰੀਏ ਦਾ ਰਹਿਣ ਵਾਲਾ ਇਹਦੇ ਖਿਲਾਫ ਪਹਿਲਾਂ ਵੀ ਐਨਡੀਪੀਐਸ ਦਾ ਇੱਕ ਮਕਦਮਾ ਦਰਜ ਹੈ ਹੀਰੋਇਨ ਬਰਾਮਦ ਹੋਈ ਸੀ ਸੋ ਮੈਂ ਸਮਝਦਾ ਕਿ ਬਹੁਤ ਜਲਦੀ ਕੇਸ ਨੂੰ ਕਰੈਕ ਕੀਤਾ ਗਿਆ ਔਰ ਇਹਦੇ ਸਾਰੇ ਐਸਪੈਕਟਸ ਜਿਹੜੇ ਆ ਉਹ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਦੇਖ ਰਹੇ ਆ ਕਿ ਕਿਸ ਤਰ੍ਹਾਂ ਉਹਨਾਂ ਨੂੰ ਇਹ ਗੱਲ ਦਾ ਪਤਾ ਲੱਗਿਆ ਕੰਪਲੇਨੈਂਟ ਦੇ ਘਰ ਬਾਰੇ ਉਹ ਕਿੱਦਾਂ ਜਾਣਦੇ ਸੀ ਉਹ ਸਾਰੀਆਂ ਗੱਲਾਂ ਪਾਰਟ ਆਫ ਦੀ ਇਨਵੈਸਟੀਗੇਸ਼ਨ ਨੇ ਔਰ ਬਹੁਤ ਜਲਦੀ ਅਸੀਂ ਉਸ ਨੂੰ ਸਾਰੇ ਨੂੰ ਐਕਸਪੋਜ਼ ਕਰਕੇ ਤੁਹਾਡੇ ਨਾਲ ਸ਼ੇਅਰ ਵੀ ਕਰਾਂਗੇ ਬਟ ਮੇਨ ਇਹ ਮਲਜ਼ਮ ਤਿੰਨ ਫੜੇ ਗਏ ਆ ਤੈਨੂੰ ਹੋਰ ਰਹਿੰਦੇ ਆ ਬੜੀ ਜਲਦੀ ਫੜੇ ਜਾਣਗੇ ਉਹ ਸਾਰੇ ਨਾਮਿਨੇਟਡ ਐ ਸੋ ਮੈਂ ਆਪਣੀ ਸਾਰੀ ਟੀਮ ਨੂੰ ਜਿਹੜੇ ਇਨਚਾਰਜ ਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਮਿਸਟਰ ਰਵਿੰਦਰਪਾਲ ਸਿੰਘ ਸ੍ਰੀ ਬਨੈਲਾ ਜੀ ਸਾਡੇ ਏਡੀਸੀਪੀ 2 ਰਿਸ਼ਭ ਭੋਲਾ ਜੀ ਏਸੀਪੀ ਨਾਰਥ ਔਰ ਹਰਮਿੰਦਰ ਸਿੰਘ ਜੀ ਸਾਡੇ ਏਸੀਪੀ ਇਨਵੈਸਟੀਗੇਸ਼ਨ ਇੰਸਪੈਕਟਰ ਰੋਬਨ ਹੰਸ ਐਸਐਚਓ ਰਣਜੀਤ ਐਵੈਨਿਊ ਤੇ ਐਸਆਈ ਰਵੀ ਕੁਮਾਰ ਜਿਹੜੇ ਸਾਡੇ ਡਿਟੈਕਟਿਵ ਵਿੰਗ ਦੇ ਇਨਚਾਰਜ ਨੇ ਉਹ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਔਰ ਵਿਦਨ 24 ਆਰਸ ਅਸੀਂ ਕੇਸ ਸਟ੍ਰੈਸ ਕਰ ਲਿਆ ਸੀ ਅਰੈਸਟ ਫੋਲੋ ਹੋਈਆਂ ਔਰ ਬਾਕੀ ਵੀ ਜਲਦੀ ਕੀਤੀਆਂ ਜਾਣਗੀਆਂ ਔਰ ਮੈਨੂੰ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਚ ਵੈਪਨ ਤੇ ਕੁਝ ਹੋਰ ਰਿਕਵਰੀਜ਼ ਪੋਸੀਬਲ ਨੇ ਇਸ ਕੇਸ ਚ